ਕਾਲੀ Thar ਦੇ ਵਿੱਚ ਨੌਜਵਾਨ ਨੂੰ ਵੀਡੀਓ ਬਣਾਉਣੀ ਮਹਿੰਗੀ ਪੈ ਗਈ। ਦੱਸ ਦਈਏ ਕਿ ਅਕਸਰ ਹੀ ਅੰਮ੍ਰਿਤਸਰ ਦੀਆਂ ਸੜਕਾਂ ਤੇ ਘੁੰਮਦੀ ਕਾਲੀ Thar ਦੇ ਮਾਲਕ ਦਾ ਵੱਡਾ ਚਲਾਨ ਕੱਟਿਆ ਗਿਆ। ਫਿਲਮੀ ਸਟਾਈਲ ਦੇ ਵਿੱਚ ਨੌਜਵਾਨ ਦਾ ਚਲਾਨ ਕੱਟਿਆ ਜਾਂਦਾ ਹੈ ਤੇ ਕਾਬੂ ਕਰ ਲਿਆ ਜਾਂਦਾ ਹੈ। ਦੱਸ ਦਈਏ ਕਿ ਕਾਲੀ Thar ਦੇ ਵਿੱਚ ਇਹ ਵੱਡੇ ਘਰ ਦਾ ਕਾਕਾ ਅਕਸਰ ਹੀ ਅੰਮ੍ਰਿਤਸਰ ਦੀਆਂ ਸੜਕਾਂ ਤੇ ਹੁੱਲੜਬਾਜ਼ੀ ਕਰਦਾ ਸੀ, ਰੀਲਾਂ ਬਣਾਉਂਦਾ ਸੀ ਇੰਸਟਾਗ੍ਰਾਮ ਤੇ, ਤਾਂ ਉਹੀ ਰੀਲ ਹੈ ਜਿਹੜੀ ਕਿ ਇਸ ਨੂੰ ਅੱਜ ਲੈ ਕੇ ਬੈਠ ਗਈ। ਦੱਸ ਦਈਏ ਕਿ ਨੌਜਵਾਨ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਤੇ ਗਾਣਾ ਵੀ ਰੀਲ ਤੇ ਅਜਿਹਾ ਲਗਾਇਆ ਗਿਆ ਸੀ ਕਿ ਚੱਲੂ ਚਾਰੇ ਪਾਸੇ ਚੈਕਿੰਗ ਗੋਰੀਏ, ਸਾਡੀ ਨਹੀਂ ਕਿਸੇ ਤਲਾਸ਼ੀ ਲੈਣੀ। ਤਾਂ ਉਸ ਤੋਂ ਬਾਅਦ ਪੁਲਿਸ ਦੇ ਅੜਿੱਕੇ ਚੜ ਜਾਂਦਾ ਇਹ ਨੌਜਵਾਨ, ਤਾਂ ਪੁਲਿਸ ਦੇ ਵੱਲੋਂ ਚਲਾਨ ਕੱਟਿਆ ਜਾਂਦਾ ਹੈ। ਮੋਟਾ ਚਲਾਨ ਇਸ ਸ਼ਖਸ ਦਾ ਕੱਟਿਆ ਜਾਂਦਾ ਹੈ ਮਹਿੰਗੀ Thar ਦੇ ਮਾਲਕ ਦਾ। ਦੱਸ ਦਈਏ ਕਿ ਸਭ ਤੋਂ ਮਹਿੰਗੀ Thar ਹੈ ਜਿਸ ਦਾ ਕਿ ਮੋਟਾ ਚਲਾਨ ਕੱਟਿਆ ਗਿਆ। ਤਾਂ ਦੱਸ ਦਈਏ ਕਿ ਇਹ ਨੌਜਵਾਨ ਅਕਸਰ ਹੀ ਸੜਕਾਂ ਤੇ ਹੁੱਲੜਬਾਜ਼ੀ ਕਰਦਾ ਸੀ ਅਤੇ ਗਾਣੇ ਲਗਾ ਕੇ ਜੋ ਕਿ ਰੀਲਾਂ ਬਣਾਉਂਦਾ ਸੀ, ਤਾਂ ਅੱਜ ਪੁਲਿਸ ਦੇ ਅੜਿੱਕੇ ਚੜਿਆ। ਤਾਂ ਏਸੀਪੀ ਵਰਿੰਦਰ ਖੋਸਾ ਨੇ ਕਿਹਾ ਕਿ ਜਿਹੜੇ ਨੌਜਵਾਨ ਇਸ ਤਰ੍ਹਾਂ ਸੜਕਾਂ ਤੇ ਹੁੱਲੜਬਾਜ਼ੀ ਕਰਨਗੇ ਤਾਂ ਉਹਨਾਂ ਦੀ ਖੈਰ ਨਹੀਂ। ਤਾਂ ਇਸ ਵੱਡੇ ਘਰ ਦੇ ਕਾਕੇ ਨੂੰ ਅੱਜ ਪੁਲਿਸ ਨੇ ਕਾਬੂ ਕਰ ਲਿਆ ਤੇ ਉਸ ਦਾ ਪਰਦਾਫਾਸ਼ ਵੀ ਕੀਤਾ ਗਿਆ। ਦੱਸ ਦਈਏ ਕਿ ਇਸ ਸ਼ਾਤਿਰ ਨੌਜਵਾਨ ਦੇ ਵੱਲੋਂ ਆਪਣੀ ਕਾਲੀ Thar ਤੇ ਲੱਗੀ ਨੰਬਰ ਪਲੇਟ ਨੂੰ ਵੀ ਇਲੈਕਟ੍ਰੋਨਿਕ ਚੀਜ਼ ਦੀ ਵਰਤੋਂ ਦੇ ਨਾਲ ਛੁਪਾਇਆ ਗਿਆ ਸੀ ਪੁਲਿਸ ਤੋਂ ਬਚਣ ਦੇ ਲਈ, ਪਰ ਪੁਲਿਸ ਨੇ ਪਰਦਾਫਾਸ਼ ਕੀਤਾ ਹੈ ਅਤੇ ਪੁਲਿਸ ਨੇ ਜੋ ਕਿ ਵੱਡੇ ਖੁਲਾਸੇ ਵੀ ਕੀਤੇ ਨੇ। ਤਾਂ ਫਿਰ ਸੁਣਦੇ ਹਾਂ ਏਸੀਪੀ ਵਰਿੰਦਰ ਖੋਸਾ ਦੇ ਵੱਲੋਂ ਕੀ ਕੁਝ ਕਿਹਾ ਉਹਨਾਂ ਨੇ ਇਸ ਸ਼ਖਸ ਬਾਰੇ।
ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਰਣਜੀਤ ਐਵਨਿਊ ਵਿਖੇ ਸਾਨੂੰ ਪਿਛਲੇ 1-2 ਦਿਨ ਤੋਂ ਕਾਫੀ viral video ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਉਹ ਮੌਸੂਲ ਹੋਈ ਸੀ, ਜਿਸ ਵਿੱਚ ਜ਼ਾਹਿਰਾ ਤੌਰ ਤੇ ਇੱਕ Thar ਗੱਡੀ ਜਿਸ ਦਾ ਨੰਬਰ ਦਿਖ ਰਿਹਾ ਸੀ PB02 EQ 1301, ਉਸ ਗੱਡੀ ਵੱਲੋਂ automatic electric number plate flipper ਦੀ ਵਰਤੋਂ ਕੀਤੀ ਜਾ ਰਹੀ ਸੀ, ਜਿਸ ਦੀ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਹਾ ਸੀ, ਜੋ ਕਿ ਮੋਟਰ ਵਹੀਕਲ ਐਕਟ ਦੇ ਤਹਿਤ ਇੱਕ ਜੁਰਮ ਹੈ। ਅੱਜ ਇਸ ਵਹੀਕਲ ਨੂੰ, ਇਸ Thar ਗੱਡੀ ਨੂੰ ਕਾਬੂ ਕਰਕੇ ਇਸ ਦੇ ਖਿਲਾਫ ਮੋਟਰ ਵਹੀਕਲ ਐਕਟ ਦੇ ਤਹਿਤ ਚਲਾਨ ਕੀਤਾ ਗਿਆ ਵਾ, ਜਿਸ ਦੇ ਉੱਤੇ ਇਹਨਾਂ ਨੂੰ ਭਾਰੀ ਜੁਰਮਾਨਾ ਭਰਨਾ ਪਵੇਗਾ। ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਅਗਰ ਤੁਸੀਂ ਕਿਸੇ ਵੀ ਤਰੀਕੇ ਨਾਲ ਦੀ ਨੰਬਰ ਪਲੇਟ ਛੁਪਾਉਣੀ, ਉਸ ਨਾਲ ਛੇੜਖਾਨੀ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ, ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ। ਅਗਰ ਤੁਸੀਂ ਇਹੋ ਜਿਹੀ ਐਕਟੀਵਿਟੀ ਵਿੱਚ ਲਿਪਤ ਪਾਏ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਚਲਾਨ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। Thank you.